ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਨੇ 3 ਸੂਟ ਰੈਡੀ ਕੀਤੇ ਨੇ, ਅਲੱਗ-ਅਲੱਗ ਸਟੱਫ ਦੇ ਉੱਪਰ ਰੈਡੀ ਕੀਤੇ ਨੇ। ਬਹੁਤ ਹੀ ਸੋਹਣਾ ਸਿੰਪਲ ਜਿਹਾ ਸੋਬਰ ਜਿਹਾ ਡਿਜ਼ਾਈਨ ਰੈਡੀ ਕੀਤਾ। ਇਹਦੇ ਵਿੱਚ ਆਪਾਂ ਨੇ 3 ਸੂਟ ਰੈਡੀ ਕੀਤੇ ਨੇ, ਅਲੱਗ-ਅਲੱਗ ਕਲਰ ਰੈਡੀ ਕੀਤੇ ਨੇ। ਸੂਟ ਦੀ ਜਿਹੜੀ ਵੀ ਫੁੱਲ ਲੁੱਕ ਆ ਐਵੇਂ ਦੀ ਆ, ਤੁਸੀਂ ਦੇਖ ਸਕਦੇ ਹੋਗੇ। ਇਹ ਆਪਣਾ ਸ਼ਰਟ ਦਾ ਵਰਕ ਹੈਗਾ, ਸ਼ਰਟ ਦੇ ਉੱਪਰ ਬਹੁਤ ਹੀ ਪਿਆਰਾ ਵਰਕ ਕੀਤਾ ਹੈ, ਤੁਸੀਂ ਦੇਖ ਸਕਦੇ ਹੋ। ਲਾਈਟ ਲਵੈਂਡਰ ਕਲਰ ਦਾ ਐਸਕੇ ਦੀ ਕਾਟਨ ਆਪਾਂ ਨੇ ਯੂਜ਼ ਕੀਤੀ ਹੈ ਜੀ। ਇਹਦੇ ਉੱਪਰ ਆਪਣੇ ਡਾਰਕ ਤੇ ਲਾਈਟ ਤੇ ਡਾਰਕ ਗ੍ਰੀਨ ਤੇ ਲਾਈਟ ਗ੍ਰੀਨ ਤੇ ਵਾਈਟ ਕਲਰ ਦਾ ਥ੍ਰੈਡ ਯੂਜ਼ ਕਰਕੇ ਵਰਕ ਕੀਤਾ। ਵਰਕ ਦੀ ਫਿਨਿਸ਼ਿੰਗ ਤੁਸੀਂ ਇਹ ਜਿਹੜੀ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਆ। ਇਹ ਦੋਨੋਂ ਸਾਈਡ ਆ ਆਪਣੇ ਚਾਕਾਂ ਤੋਂ ਉੱਪਰਲੀ ਸਾਈਡ ਵਰਕ ਆਊਗਾ। ਇਹ ਨੀਚੇ ਆਪਣੇ ਚਾਕ ਆ ਜਾਣਗੇ ਤੇ ਇੱਧਰ ਆ ਇਸ ਸਾਈਡ ਤੇ ਨੈਕ ਰਹਿ ਜੂਗਾ, ਇਸ ਸਾਈਡ ਤੇ ਮੋਢੇ ਰਹਿ ਜਾਣਗੇ ਤੇ ਇੱਥੇ ਆਪਣੀ ਸਿਲਾਈ ਲੱਗ ਜੂ ਤੇ ਨੀਚੇ ਚਾਕ ਆ ਜਾਣਗੇ। ਇਹਦੇ ਨਾਲ ਜਿਹੜੀਆਂ ਇਹ ਵਾਲੇ ਪੌਂਚੇ ਨੇ, ਪੌਂਚਿਆਂ ਤੇ ਵੀ ਬਹੁਤ ਪਿਆਰਾ ਵਰਕ ਕੀਤਾ ਹੋਇਆ ਤੇ ਬਾਹਾਂ ਵੀ ਸੇਮ ਆ, ਸੇਮ ਹੀ ਵਰਕ ਕੀਤਾ, ਬਹੁਤ ਹੀ ਸੋਹਣਾ ਤੇ ਪਿਆਰਾ ਵਰਕ ਹੋਇਆ। ਸਿੰਪਲ ਤੇ ਸੋਬਰ ਜਿਹਾ ਪੀਸ ਰੈਡੀ ਕੀਤਾ। ਇਹਦੇ ਨਾਲ ਜਿਹੜਾ ਆਪਾਂ ਨੇ ਦੁਪੱਟਾ ਡਾਈ ਕਰਵਾਇਆ ਕਸਟਮਰ ਨੇ, ਇਹ ਵਾਲਾ ਦੁਪੱਟਾ ਡਾਈ ਕਰਵਾਇਆ ਜੀ। ਦੁਪੱਟੇ ਦੇ ਵਿਚਕਾਰ ਇਦਾਂ ਦੀ ਡਿਜ਼ਾਈਨਿੰਗ ਬਣਾਈ ਹੈਗੀ। ਇਹ ਆਪਾਂ ਨੇ ਐਸਕੇ ਦੀ ਜਿਹੜੀ ਆ ਕਾਟਨ ਯੂਜ਼ ਕੀਤੀ ਹੈ, ਸਾਈਡ ਤੇ ਸਾਰੀ ਮੋਰ ਵੀ ਲੱਗੀ ਹੋਊਗੀ ਜੀ। ਇਹਦੇ ਵਿੱਚ ਜਿਹੜਾ ਫਸਟ ਸੂਟ ਆਪਾਂ ਨੇ ਇਹ ਰੈਡੀ ਕੀਤਾ ਗਾ, ਇਹ ਆਪਾਂ ਨੇ ਕਸਟਮਰ ਨੂੰ ਵਿਦ ਦੁਪੱਟਾ ਜਿਹੜਾ ਰੈਡੀ ਕਰਕੇ ਦਿੱਤਾ ਜੀ, 1950 ਰੁਪਏ ਦੇ ਵਿੱਚ ਰੈਡੀ ਕਰਕੇ ਦਿੱਤਾ ਗਾ। ਅਗਰ ਕੋਈ ਕਸਟਮਰ ਕਾਟਨ ਦੇ ਉੱਪਰ ਰੈਡੀ ਕਰਵਾਉਂਦਾ ਸਿੰਪਲ ਦੇ, ਤਾਂ ਉਹਦਾ ਪ੍ਰਾਈਸ ਉਹਦੇ ਅਕੋਰਡਿੰਗ ਹੋਊਗਾ। ਮੈਂ ਬਾਕੀ ਸਾਰੇ ਸੂਟਾਂ ਦਾ ਪ੍ਰਾਈਸ ਵੀ ਮੈਂਸ਼ਨ ਕਰ ਦਿੰਦੀ ਹਾਂ। ਇਹਦੇ ਆਪਾਂ ਨੇ ਪੌਂਚਿਆਂ ਤੇ ਵੀ ਵਰਕ ਕੀਤਾ, ਬਾਟਮ ਤੇ ਵਰਕ ਕੀਤਾ। ਇਹਦੇ ਵਿੱਚ ਇੱਕ ਸੂਟ ਆਪਾਂ ਨੇ ਇਹ ਵਾਲਾ ਰੈਡੀ ਕੀਤਾ, ਇਹ ਸਿੰਪਲ ਕਾਟਨ ਦੇ ਉੱਪਰ ਰੈਡੀ ਕੀਤਾ, ਇਹ ਵੀ ਪਿਓਰ ਕਾਟਨ ਹੈ ਜੀ। ਲਾਈਕ ਇਹ ਵੀ ਜਿੱਦਾਂ ਆਪਣਾ ਐਸਕੇ ਆ ਜਾਂਦਾ, ਲਵਲੀਨ ਆ ਜਾਂਦੀ ਹੈ, ਇਦਾਂ ਦੇ ਬ੍ਰਾਂਡਡ ਸਟੱਫ ਦੇ ਉੱਪਰ ਨਹੀਂ ਕੀਤਾ। ਸਿੰਪਲ ਨਾਰਮਲ ਜਿੱਦਾਂ ਆਪਣੀ ਮਡਾਲ ਕਾਟਨ ਆ ਜਾਂਦੀ ਹੈ, ਇਹ ਵਾਲੇ ਸਟੱਫਸ ਦੇ ਉੱਪਰ ਕੀਤਾ ਹੁੰਦਾ ਗਾ। ਇਹ ਵਾਲਾ ਸਾਡਾ ਵਰਕ ਹੈ ਜਿਹੜਾ, ਇਹਦੇ ਨੀਚੇ ਵੀ ਲਾਈਨਿੰਗ ਦੀ ਲੋੜ ਨਹੀਂ, ਬਹੁਤ ਹੀ ਪਿਆਰਾ ਵਰਕ ਕੀਤਾ ਹੈ। ਸ਼ਰਟ ਦੇ ਉੱਪਰ ਵਰਕ ਕੀਤਾ ਹੈ, ਸੇਮ ਹੀ ਵਰਕ ਹੈ ਜਿਹੜਾ ਆਪਾਂ ਨੇ ਬਾਹਾਂ ਦੇ ਉੱਪਰ ਕੀਤਾ ਹੈ। ਇਹਦਾ ਪ੍ਰਾਈਸ ਹੈ ਜਿਹੜਾ ਵਿਦਆਊਟ ਦੁਪੱਟਾ ਓਨਲੀ ਡਿਸਕਾਊਂਟ ਦੇ ਉੱਪਰ ਆ, ਸਿਰਫ 1100 ਰੁਪਏ ਦੇ ਵਿੱਚ ਸੇਲ ਕਰ ਰਹੇ ਹਾਂ, ਅਗਰ ਕਿਸੇ ਕਸਟਮਰ ਨੇ ਲੈਣਾ ਹੋਇਆ। ਇੱਕ ਇਹਦੇ ਵਿੱਚ ਆਪਾਂ ਨੇ ਇਹ ਵਾਲਾ ਪੀਸ ਰੈਡੀ ਕੀਤਾ ਜੀ, ਇਹ ਵੀ ਸੇਮ ਸਟੱਫ ਦੇ ਉੱਪਰ ਰੈਡੀ ਕੀਤਾ ਹੈ, ਕਾਟਨ ਸਟੱਫ ਦੇ ਉੱਪਰ ਰੈਡੀ ਕੀਤਾ ਹੈ। ਚੈੱਕ ਵਾਲੀ ਕਾਟਨ ਆ, ਬਹੁਤ ਹੀ ਪਿਆਰਾ ਸਟੱਫ ਆ। ਤੇ ਇਹਦੇ ਉੱਪਰ ਆਪਾਂ ਨੇ ਜਿਹੜਾ ਵਰਕ ਕੀਤਾ ਉਹ ਇਹ ਵਾਲੇ ਕਲਰ ਦਾ ਕੀਤਾ। ਪ੍ਰਾਈਜ਼ ਹੈ ਜਿਹੜਾ ਇਹਨਾਂ ਦੋਨਾਂ ਦਾ ਸੇਮ ਆ ਜੀ। ਅਗਰ ਤੁਸੀਂ ਕਿਸੇ ਹੋਰ ਸਟੱਫ ਦੇ ਉੱਪਰ ਕਰਵਾਉਣੇ ਤਾਂ ਪ੍ਰਾਈਸ ਹੈ ਜਿਹੜਾ ਉਹਦੇ ਅਕੋਰਡਿੰਗ ਹੋਊਗਾ। ਅਗਰ ਕੋਈ ਕਸਟਮਰ ਇਹਨਾਂ 'ਚੋਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦਾ ਗਾ, ਜਿਹੜੇ ਟੂ ਸੂਟ ਆਪਣੇ ਐਕਸਟਰਾ ਰੈਡੀ ਕੀਤੇ ਨੇ, ਤਾਂ ਤੁਸੀਂ ਮੇਰੇ ਨੰਬਰ 'ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। 9854562231 ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ। Thank you ਜੀ।